ਪੰਮਜੀ ਸਿੰਘ ਕਲਸੀ ਜ਼ਿਲ੍ਹਾ ਪਾਸ਼ਾ ਅਫਸਰ ਗੁਰਦਾਸਪੁਰ ਅੱਜ ਸ਼ਿਵਾਲਿਕ ਕਾਲਜਸ ਦਾ ਜਿਹੜਾ ਐਜੂਕੇਸ਼ਨਲ ਗਰੁੱਪ ਹੈ ਸਮੂਹ ਉਹਦੇ ਸੰਸਥਾ ਦੇ ਜਿਹੜੇ ਚੇਅਰਮੈਨ ਨੇ ਡਾਕਟਰ ਸੁਤਵਿੰਦਰ ਸਿੰਘ ਜੀ ਡਾਕਟਰ ਗੁਰਮੀਤ ਕੌਰ ਜੀ ਇਹਨਾਂ ਦੀ ਸਾਰੀ ਮੈਨੇਜਮੈਂਟ ਕੋਲੋਂ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਜਿਹੜੇ ਉਹਦੇ ਕੌਮੀ ਅੰਤਰਰਾਸ਼ਟਰੀ ਪ੍ਰਧਾਨ ਨੇ ਬਲਵਿੰਦਰ ਕੌਰ ਜੀ ਦੀ ਰਹਿਨਮਾਈ ਹੇਠਾਂ ਆਲੇ ਜਿਹੜਾ ਅਨਬੀ ਸੱਭਿਆਚਾਰ ਨਾਲ ਸੰਬੰਧਿਤ ਧੀਾਂ ਦੀ ਲੋਹੜੀ ਦਾ ਜਿਹੜਾ ਅੱਜ ਮਨਾਇਆ ਗਿਆ ਮੈਂ ਸਮਝਦਾ ਕਿ ਪੰਜਾਬੀ ਮਾਂ ਦੇ ਮਾਧਿਮ ਰਾਹੀਂ ਇੱਕ ਧੀ ਨੂੰ ਸਮਰਪਿਤ ਉਹ ਕਿ ਜਿਹੜਾ ਸਮਾਗਮ ਕਰਾਉਣਾ ਇਹ ਸਾਡੇ ਸਮਾਜ ਲਈ ਇੱਕ ਬਹੁਤ ਅਸਾਰੂ ਹੈ ਔਰ ਸਾਨੂੰ ਧੀਾਂ ਦੀ ਲੋਹੜੀ ਦੇ ਨਾਂ ਤੇ ਜਦੋਂ ਅਸੀਂ ਹੀ ਕੁਸਲੇਹਾ ਦਿੰਨੇ ਆ ਤੇ ਬਹੁਤ ਖੂਬਸੂਰਤ ਸੁਨੇਹਾ ਮਿਲਦਾ ਹੈ ਕਿ ਧੀਾਂ ਹਰ ਖੇਤਰ ਦੇ ਵਿੱਚ ਤਰੱਕੀ ਪ੍ਰਾਪਤ ਕਰ ਰਹੀਆਂ ਨੇ ਇਹਨਾਂ ਨੂੰ ਵਧਨਫੁੱਲਣ ਦੇ ਪੂਰੇ ਮੌਕੇ ਸਾਨੂੰ ਦੇਣੇ ਚਾਹੀਦੇ ਆ ਔਰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਔਰ ਮੈਨੂੰ ਲੱਗਣ ਡਿਆ ਕਿ ਇੱਕ ਅਗਲਾ ਜਿਹੜਾ ਸਾਡਾ ਸਮਾਜ ਆ ਰਿਹਾ ਲੋਕਾਂ ਨੇ ਮਾਨ ਕਰਿਆ ਕਰਨਾ ਕਿ ਸਾਡੇ ਘਰ ਤਿੰਨ ਜੰਮੀਆਂ ਹੁਣ ਵੈਸੇ ਇਹ ਸੋਚ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਸਰਕਾਰ ਦੇ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ ਘਰ-ਘਰ ਜਾ ਕੇ ਲੋਹੜੀ ਮਨਾ ਰਿਹਾ ਧੀਾਂ ਦੀ ਬਿਲਕੁਲ ਇਸੇ ਕਰਕੇ ਮਨਾ ਰਿਹਾ ਕਿ ਧੀ ਨੂੰ ਉਤਸ਼ਾਹਿਤ ਕੀਤਾ ਜਾਵੇ ਔਰਤ ਦਾ ਜਿਹੜਾ ਵਿਕਾਸ ਆ ਉਹਦੇ ਨਾਲ ਜੁੜਿਆ ਜਾਵੇ ਔਰਤ ਦੇ ਵਿਕਾਸ ਦੇ ਵਿੱਚ ਧੀ ਦੇ ਵਿਕਾਸ ਦੇ ਵਿੱਚ ਹੀ ਸਮਾਜ ਦਾ ਵਿਕਾਸ ਹੈਗਾ ਔਰ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਜਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਕੱਲ ਜਿਹੜੀ ਧੀਾਂ ਦੇ ਨਾਲ ਲੋਹੜੀ ਲਾਈ ਗਈ ਸੀ ਨਵ ਜੰਮੀਆਂ ਧੀ ਕਿ ਆਪਾਂ ਇੱਕ ਚੰਗੇ ਮੌਕੇ ਜਿਹੜੇ ਆ ਧੀ ਦੇ ਵਿਕਾਸ ਲਈ। ਲੋੜੀ ਦਾ ਪਵਿੱਤਰ ਤਿਹਾਰ ਸ਼ਿਵਾਲਿਕ ਕਾਲਜ ਆਫ ਐਜੂਕੇਸ਼ਨ ਦੇ ਵਿੱਚ ਮਨਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ ਅੱਜ ਧੀਆਂ ਦੀ ਲੋੜੀ ਮਨਾਈ ਜਾ ਰਹੀ ਆ? ਅੱਜ ਸ਼ਿਵਾਲਿਕ ਕਾਲਜ ਆਫ ਐਜੂਕੇਸ਼ਨ ਵਿਖੇ ਸ਼ਿਵਾਲਿਕ ਗਰੁੱਪ ਆਫ ਕਾਲਜੇਸ ਦੇ ਚੇਅਰਪਰਸਨ ਆਪਕਾ ਸੁਖਿੰਦਰ ਸਿੰਘ ਸੰਧੂ, ਪੈਟਰਨ ਡਾਕਟਰ ਸੁਦੇਾਲ ਸਿੰਘ ਸੰਧੂ ਔਰ ਉਹਨਾਂ ਦੇ ਨਾਲ ਦੋਨੋਂ ਉਹਨਾਂ ਦੇ ਬੇਟੇ ਜਿਹੜੇ ਕਿ ਫਾਈਨਾਂਸ ਸੈਕਟਰੀ ਵੀ ਨੇ ਔਰ ਇਹ ਸਾਰਾ ਕਾਰਜਭਾਰ ਜਿਹੜਾ ਉਹ ਐਸ ਐਮ ਡੀ ਰਿਸ਼ਪਦੀਪ ਸਿੰਘ ਖੰਧੂ ਜਿਹੜੇ ਉਹ ਸੰਭਾਲ ਰਹੇ ਨੇ ਔਰ ਮੇਰੇ ਵੱਲੋਂ ਐਸ ਅ ਸਪੈਸ਼ਲ ਗੈਸਟ ਜਿਹੜਾ ਮੈਂ ਮੈਂ ਅੱਜ ਜੁਆਇਨ ਕੀਤਾ ਇਸ ਫੰਕਸ਼ਨ ਨੂੰ ਬਹੁਤ ਹੀ ਵਧੀਆ ਸੀ ਸਪੈਸ਼ਲੀ ਮੇਰਾ ਜਿਹੜਾ ਵਾ ਬਹੁਤ ਹੀ ਜ਼ਿਆਦਾ ਆਮ ਥੈਂਕਫੁਲ ਟੂ ਕਲਸੀ ਸਾਹਿਬ ਪਰਮਜੀਤ ਸਿੰਘ ਕਲਸੀ ਜੀ ਜਿਨ੍ਹਾਂ ਨੇ ਅੱਜ ਜਿਹੜਾ ਵਾ ਇੱਕ ਇੰਟਰਨੈਸ਼ਨਲ ਲੈਵਲ ਤੇ ਇੱਕ ਸੱਭਿਆਚਾਰਕ ਜਿਹੜਾ ਵਾ ਗਰੁੱਪ ਹੈ ਉਹਨਾਂ ਦੇ ਮੈਂਬਰ ਇੱਥੇ ਸਾਡੇ ਨਾਲ ਵਿਰਾਜਮਾਨ ਨੇ ਮੈਕਪ੍ਰੀਤ ਸਿੰਘ ਜੀ ਯੂਐਸਏ ਤੋਂ ਔਰ ਉਹਨਾਂ ਦੇ ਕੋਲਾਬੋਰੇਸ਼ਨ ਦੇ ਨਾਲ ਚਵਲ ਗਰੁੱਪ ਆਫ ਕਾਲਜੇਸ ਦੇ ਵਿੱਚ ਅੱਜ ਜਿਹੜਾ ਵਾ ਇਹ ਲੋਹੜੀ ਦਾ ਫੰਕਸ਼ਨ ਜਿਹੜਾ ਵਾ ਉਹ ਮਨਾਇਆ ਜਾ ਰਿਹਾ ਔਰ ਅਸੀਂ ਔਨ ਦਾ ਬਿਹਾਫ ਆਫ ਮੈਨੇਜਮੈਂਟ ਔਰ ਸਾਰਿਆਂ ਵੱਲੋਂ ਸਟਾਫ ਮੈਂਬਰਸ ਔਰ ਸਪੈਸ਼ਲੀ ਬੱਚੀਆਂ ਜਿਨ੍ਹਾਂ ਦੀ ਇਹ ਲੋਹੜੀ ਜਿਹੜੀ ਆ ਉਹ ਅਸੀਂ ਅੱਜ ਮਨਾ ਰਹੇ ਆਂ ਔਰ ਉਹਨਾਂ ਨੂੰ ਇੱਥੇ ਆਉਣ ਤੇ ਵੀ ਔਰ ਇਸ ਪ੍ਰੋਗਰਾਮ ਨੂੰ ਔਰ ਸਪੈਸ਼ਲੀ ਉਹਨਾਂ ਵੱਲੋਂ ਜਿਹੜਾ ਮੇਰੇ ਨਾਲ ਖੜੇ ਨੇ ਆਜ਼ਲਾ ਬ੍ਰਦਰਸ ਜਿਨ੍ਹਾਂ ਨੇ ਇਹ ਸਾਰਾ ਸਮਾਂ ਜਿਹੜਾ ਉਹ ਬੰਨਿਆ ਔਰ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਰੂਬਰੂ ਕਰਵਾ ਕੇ ਜਿਹੜਾ ਵੈ ਇਹ ਸਾਰਾ ਲੋਹੜੀ ਦੇ ਫੰਕਸ਼ਨ ਦੇ ਨਾਲ ਇਹਨੂੰ ਜੋੜਿਆ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਿਆ ਔਰ ਅਸੀਂ ਸਾਰਿਆਂ ਨੇ ਤੁਸੀਂ ਸ਼ਾਇਦ ਲਾਈਵ ਟੈਲੀਕਾਸਟ ਹੀ ਦੇਖ ਲਿਆ ਹੋਵੇਗਾ ਕਿ ਕਿਸੇ ਨੂੰ ਵੀ ਇਹਨਾਂ ਨੇ ਬੈਠਣ ਨਹੀਂ ਦਿੱਤਾ ਸਾਰਿਆਂ ਨੂੰ ਇਹਨਾਂ ਦੇ ਨਾਲ ਮੈਂ ਸ਼ਾਇਦ ਇਹਨਾਂ ਦਾ ਨਾਂ ਵੀ ਨਾਲ ਜਿਹੜਾ ਥੈਂਕਸ ਕਰਦੇ ਹਾਂ ਬਹੁਤ ਹੈਗੀ ਬੋਸ ਜੀ ਜੀ ਇਹ ਵੀ ਸ਼ਾਇਦ ਵੀਡੀਓਗ੍ਰਾਫੀ ਦੇ ਨਾਲ ਔਰ ਅੱਜ ਦੀ ਅੱਜ ਦੀ ਣੇੜੀ ਨੂੰ ਅੱਜ ਤੁਸੀਂ ਧੀਾਂ ਦੀ ਲੋੜੀ ਮਾਰੀ ਆ ਅੱਜ ਦੀ ਲੇਡੀ ਜਿਹੜੀ ਆ ਕਿੱਥੋਂ ਤੱਕ ਪਹੁੰਚ ਗਈ ਹੈ ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਅਜੇ ਵੀ ਸੋਚ ਰੱਖਦੇ ਆ ਕਿ ਉਹ ਧੀਾਂ ਲੋੜੀ ਜੇ ਤੁਸੀਂ ਬਾਲੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਧੀਆ ਨੂੰ ਕੁੱਖਾਂ ਚ ਮਾਰਦੇ ਆ ਸਰ ਮੈਨੂੰ ਨਹੀਂ ਲੱਗਦਾ ਕਿ ਹੁਣ ਜਿਹੜੀ ਹੈ ਇੰਨੀ ਕੌਨਸ਼ੀਅਸਨੈਸ ਨਹੀਂ ਹੈਗੀ ਸ਼ਾਇਦ ਅਸੀਂ ਜਿਸ ਵੀ ਜਿਹੜੇ ਆ ਉਹ ਸਪੈਕਟਰਮ ਆਫ ਸੋਸਾਇਟੀ ਤੋਂ ਹੈਗੇ ਆ ਬਟ ਸਟਿਲ ਜਿਹੜਾ ਵਾ ਅਜੇ ਵੀ ਅਗਰ ਸਾਡੇ ਸਮਾਜ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਤੇ ਸਾਨੂੰ ਸਾਰਿਆਂ ਨੂੰ ਇਸ ਪ੍ਰਤੀ ਜਿਹੜਾ ਸੁਚੇਤ ਹੋਣਾ ਚਾਹੀਦਾ ਬਿਕੋਜ਼ ਪ੍ਰਪੋਰਸ਼ਨ ਹੱਲੇ ਵੀ ਜਿਹੜਾ ਲੜਕੇ ਔਰ ਲੜਕੀਆਂ ਦਾ ਬਹੁਤ ਜ਼ਿਆਦਾ ਘੱਟ ਹੈ ਲੇਕਿਨ ਅਗਰ ਅਸੀਂ ਚਾਹੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਇੰਪਰੂਵ ਕਰ ਸਕਦੇ ਹਾਂ ਔਰ ਮੇਰੇ ਸਾਹਮਣੇ ਜਿੰਨੇ ਵੀ ਸਟਾਫ ਮੈਂਬਰ ਨੇ ਬੱਚੀਆਂ ਨੇ ਆਉਣ ਵਾਲੇ ਅਧਿਆਪਕ ਨੇ ਇਹ ਇਸ ਸੁਨੇਹੇ ਨੂੰ ਅੱਗੇ ਜਿਹੜਾ ਅਲੱਗ-ਅਲੱਗ ਐਜੂਕੇਸ਼ਨਲ ਇੰਸਟੀਟਿਊਸ਼ਨ ਚ ਜਿੱਥੇ ਵੀ ਇਹ ਜਾਣ ਗੀਆਂ ਇਹ ਸੁਨੇਹੇ ਨੂੰ ਪਹੁੰਚਾਉਣਗੇ ਔਰ ਮੇਰੇ ਖਿਆਲ ਦੇ ਨਾਲ ਅੱਜ ਅੱਜ ਦੀ ਡੇਟ ਦੇ ਵਿੱਚ ਭਾਵੇਂ ਮੇਰੇ ਦੋਨੋਂ ਬੇਟੇ ਨੇ ਸਟਿਲ ਮੈਂ ਹਮੇਸ਼ਾ ਹੀ ਜਿਹੜਾ ਵਾ ਕਿਸੇ ਵੀ ਮੰਚ ਤੋਂ ਭਾਵੇਂ ਆਪਣੇ ਕਾਲਜ ਤੋਂ ਜਾਂ ਇੱਥੋਂ ਜਿਹੜਾ ਜਦੋਂ ਵੀ ਕਦੀ ਬੋਲਨੀ ਆ ਇਹ ਕਿਹਾ ਹੈ ਕਿ ਉਹ ਮਦਰ ਉਹ ਫਾਦਰ ਬਹੁਤ ਹੀ ਜ਼ਿਆਦਾ ਲੱਕੀ ਹੁੰਦੇ ਨੇ ਜਿਨ੍ਹਾਂ ਦੀ ਇੱਕ ਜਾਂ ਦੋਨੋਂ ਬੇਟੀਆਂ ਹੁੰਦੀਆਂ ਔਰ ਮੇਰੇ ਖਿਆਲ ਨਾਲ ਨੋਰਮਲ ਸਮੇਂ ਦੇ ਵਿੱਚ ਜਿਹੜਾ ਵਾ ਔਰ ਮੇਰੀਆਂ ਆਪਣੀਆਂ ਬਹੁਤ ਫ੍ਰੈਂਡਲੀ ਸਰਕਲ ਦੇ ਵਿੱਚ ਉਹ ਆਮ ਲੱਕੀ ਕਿ ਮੇਰੇ ਬੱਚੇ ਵੀ ਜਿਹੜੇ ਆ ਮੈਂ ਇਹ ਨਹੀਂ ਕਹਿ ਰਹੀ ਕਿ ਬੇਟੇ ਨੇ ਦੋਨੋਂ ਉਹ ਵੀ ਬਹੁਤ ਹੀ ਬਹੁਤ ਵੀ ਆਰ ਲੱਕੀ ਪਰਸਨ ਲੇਕਿਨ ਆਰਨਮਲ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਜਿੰਨਾ ਵੀ ਪੇਰੈਂਟਸ ਦੇ ਕੇ ਬੇਟੀਆਂ ਜਿਹੜੀਆਂ ਨੇ ਉਹ ਬੇਟਿਆਂ ਦੇ ਨਾਲੋਂ ਜ਼ਿਆਦਾ ਆਪਣੇ ਪੇਰੈਂਟਸ ਦੇ ਨਾਲ ਅਟੈਚ ਹੁੰਦੀਆਂ ਸ਼ਾਇਦ ਉਹਨਾਂ ਨੂੰ ਦੂਰ ਜਾਣ ਦਾ ਇੱਕ ਆਪਣੇ ਮਨ ਦੇ ਵਿੱਚ ਖੁਦਸ਼ਾ ਹੁੰਦਾ ਹੈ ਔਰ ਇਹ ਪ੍ਰੂਵਡ ਚੀਜ਼ ਹੈ ਸੋਸਾਇਟੀ ਦੇ ਵਿੱਚ ਜਿਹਦੇ ਤੋਂ ਅਸੀਂ ਦੂਰ ਹੁੰਨੇ ਆ ਉਹਦੇ ਪ੍ਰਤੀ ਜ਼ਿਆਦਾ ਜਿਹੜਾ ਵਾ ਸਾਡੀ ਰਹਿੰਦੀ ਆ ਇੱਕ ਵੀ ਅਸੀਂ ਉਹਨੂੰ ਜਿਹੜਾ ਵਾ ਉਹ ਜ਼ਿਆਦਾ ਅਪਰੋਚੇਬਲ ਰਹਿੰਦੇ ਆ ਉਹਦੇ ਨਾਲ ਲੋੜੀ ਬਣਾਈ ਗਈ ਆ ਅੱਜ ਸ਼ਵਾਲਕ ਗਰੁੱਪੋਂ ਇੱਕ ਬਹੁਤ ਹੀ ਵਧੀਆ ਜਿਹੜਾ ਪ੍ਰਾਲਾ ਕੀਤਾ ਗਿਆ ਹੈ ਔਰ ਇਹਦੀ ਜਿਹੜੀ ਰਹਿਦਮਾਈ ਆ ਹਰਮਨ ਬੈਲ ਜੀ ਨੇ ਕੀਤੀ ਹੈ ਐਸਡੀਐਮ ਸਾਹਿਬ ਕਰਮਜੀਤ ਸਿੰਘ ਜੀ ਆਏ ਹੀ ਨਾਲ ਹੀ ਡਾਕਟਰ ਕਲਸੀ ਜੀ ਜੋ ਕਿ ਪਾਸ਼ਾ ਵਿਭਾਗ ਤੋਂ ਨੇ ਉਹਨਾਂ ਨੇ ਬਹੁਤ ਵਧੀਆ ਕਰਕੇ ਇਸ ਫੰਕਸ਼ਨ ਨੂੰ ਕਰਾਇਆ ਗਿਆ ਹੈ ਔਰ ਇਸ ਵਿੱਚ ਜੋ ਧੀਆਂ ਦਾ ਸਮਾਨ ਹੈ ਉਹ ਕਰਨ ਲਈ ਪ੍ਰੇਰਿਤ ਕੀਤਾ ਗਿਆ ਹੈ ਜੋ ਬੱਚੀਆਂ ਨੂੰ ਉਹਨਾਂ ਦਾ ਸਮਾਨ ਕਰਨਾ ਚਾਹੀਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਧ ਜਿਹੜਾ ਸਮਾਨ ਉਹ ਕੀਤਾ ਜਾਵੇਗਾ ਔਰ ਮੈਂ ਸਾਰੀ ਜਿਹੜੀ ਪ੍ਰਬੰਧਕ ਕਮੇਟੀ ਹੈ ਜੋ ਟੀਚਿੰਗ ਸਟਾਫ ਹੈ ਜੋ ਬੱਚੇ ਹੈ ਜਿਨ੍ਹਾਂ ਨੇ ਇੱਥੇ ਪਾਰਟਿਸਿਪੇਟ ਕੀਤਾ ਹੈ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ ਸਪੈਸ਼ਲੀ ਔਜਲਾ ਸਾਹਿਬ ਨੇ ਜਿਨ੍ਹਾਂ ਨੇ ਬਹੁਤ ਹੀ ਵਧੀਆ ਕਰਕੇ ਜਿਹੜਾ ਹੈ ਉਹ ਬੱਚਿਆਂ ਨੂੰ ਬਹੁਤ ਹੀ ਲਿਟਾਇਆ ਹੈ ਔਰ ਸਾਰੇ ਬੱਚੇ ਜਿਹੜੇ ਆ ਪੂਰੇ ਤਰੀਕੇ ਹਨ ਤਾਂ ਮੈਂ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇੱਥੇ ਆ ਰੀਅਲੀ ਬਹੁਤ ਪ੍ਰਾਊਡ ਮੂਮੈਂਟਸ ਹੈ ਮੇਰੇ ਲਈ ਮੈਂ ਸ਼ੈਗੀ ਬਾਸ ਦੇ ਤੌਰ ਤੇ ਫਿਲਮ ਮੇਕਰ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਅਸਲ ਜ਼ਿੰਦਗੀ ਦੀ ਨਕਲ ਕਰਦੇ ਤੇ ਹਮੇਸ਼ਾ ਦੁਕਾਨਾ ਰਹਿਣਾ ਸ਼ੂਟਿੰਗ ਦੇ ਮਾਧਿਅਮ ਨਾਲ ਕਿਸੇ ਵੀ ਤਰ੍ਹਾਂ ਤੇ ਰੀਲੀ ਬੇਟਾ ਇੰਨਾ ਕਿ ਜ਼ਿਆਦਾ ਵਧੀਆ ਅੱਛਾ ਲੱਗ ਰਿਹਾ ਨਾ ਮੈਨੂੰ ਮੈਂ ਹੁਣੇ ਡਾਂਸ ਕਰ ਰਿਹਾ ਸੀ 5 ਮਿੰਟ ਪਹਿਲੇ ਔਰ ਮੇਰੇ ਲਈ ਇੱਕ ਬੜਾ ਮੈਮ ਨੇ ਜਿੱਦਾਂ ਦੱਸਿਆ ਮੇਰੇ ਵੀ ਦੋ ਬੇਟੇ ਨੇ ਔਰ ਮੈਨੂੰ ਬੜਾ ਕੇਜ ਹੈ ਕੁੜੇ ਦਾ ਹੈ ਨਾ ਤੇ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਮੈਂ ਆਪਣੇ ਬੱਚੇ ਦੇ ਨਾਲ ਡਾਂਸ ਕਰ ਰਿਹਾ ਵਾਂ ਪੂਰਾ ਇੰਜੋਏ ਕੀਤਾ ਔਰ ਜਿਹੜੀ ਲੋੜੀ ਲਈ ਜਦੋਂ ਮੈਨੂੰ ਕਲਸੀ ਸਾਹਿਬ ਨੇ ਦੱਸਿਆ ਕਿ ਅਸੀਂ ਲੋੜੀ ਦਾ ਫੈਸਟੀਵਲ ਈਆਂ ਦਾ ਕਰਨ ਆਇਆ ਔਰ ਆਪਾਂ ਫੜਾਫੜ ਤਿਆਰ ਹੋ ਗਏ ਕਿਉਂਕਿ ਸਾਡਾ ਕਮਿੰਗ ਸੂਨ ਪ੍ਰੋਜੈਕਟ ਹੈ ਲਾਡੋ ਆਹਾਂ ਉਹ 3 ਦੇ ਉੱਤੇ ਹੀ ਹੈ ਔਰ ਸ਼ਿਵਾਲਿਕ ਗਰੁੱਪਸ ਐਂਡ ਇਹਨਾਂ ਦੀ ਸਾਰੀ ਟੀਮ ਪ੍ਰੋਫੈਸਰ ਸਵਾਨ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਕਿ ਔਰ ਇੱਕ ਨ ਬੜੀ ਇੱਕ ਫੈਮਿਲੀ ਵਾਂਗ ਮਾਹੌਲ ਮਿਲਿਆ ਆ ਔਰ ਮੈਂ ਚਾਹੁੰਦਾ ਹਾਂ ਕਿ ਜਿੱਥੋਂ ਤੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਡਾ ਇਹ ਸਨੇਹਾ ਜਾ ਰਿਹਾ ਹੈ ਅੱਜ ਪਹੁੰਚ ਜਾਏਗਾ ਕਿ ਜਿੱਥੇ-ਜਿੱਥੇ ਵੀ ਹੈ ਧੀਆ ਦਾ ਸਤਿਕਾਰ ਕਰੋ ਕਿਉਂਕਿ ਇੱਕ ਧੀ ਹੀ ਹੈ ਜਿਹਨੇ ਦੀ ਵਿਦੌਲਤ ਅਸੀਂ ਅੱਜ ਖੜੀਆਂ ਸਾਡੀ ਮਾਂ ਵੀ ਧੀ ਸੀ ਤੇ ਇਸ ਕਰਕੇ ਬਹੁਤ ਪ੍ਰਾਊਡ ਮੂਮੈਂਟ ਹੈ ਘਰ ਘਰ ਲੋੜੀ ਹੋਣੀ ਚਾਹੀਦੀ ਹੈ